ਸਤਿ ਸ੍ਰੀ ਅਕਾਲ ਜੀ। ਸਾਡਾ ਅੱਜ ਇਹ ਗੀਤ ਨੇਤਾ ਜੀ ਤੇ ਉਹਨਾਂ ਦੇ ਘਰ ਵਾਲੀ ਦੀ ਆਪਸੀ ਗੱਲਬਾਤ ਹੈ, ਸੁਣ ਕੇ ਜੀ। ਹੋ ਵੇ ਲੋਕੀ ਕਹਿੰਦੇ ਗੱਪੀ ਐ ਤੂੰ, ਵੇ ਲੋਕੀ ਕਹਿੰਦੇ ਲਾਰੇ ਹੱਥਾ, ਵੇ ਰਿਸ਼ਵਤ ਖੋਰ ਵੀ ਐ, ਵੇ ਆਖੀ ਜਾਂਦਾ ਬੱਚਾ ਬੱਚਾ।
ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਹਾਂ ਹੈਗੇ ਹਾਂ।
ਹੋ
ਹੋ ਕੁੜੇ ਮੇਰੇ ਬਾਰੇ ਗੱਲਾਂ ਕਰਦੇ ਨੇ ਜੋ ਉਹ ਸੱਚੇ ਨੇ, ਕੁੜੇ ਮੇਰੇ ਬਾਰੇ ਗੱਲਾਂ ਕਰਦੇ ਨੇ ਜੋ ਨੀ ਅੱਕੇ ਨੇ, ਕੁੜੇ ਮੇਰੇ ਬਾਰੇ ਗੱਲਾਂ ਕਰਦੇ ਨੇ ਜੋ ਨੀ ਸੱਚੇ ਨੇ, ਕੁੜੇ ਮੇਰੇ ਬਾਰੇ ਗੱਲਾਂ ਕਰਦੇ ਨੇ ਜੋ ਨੀ ਅੱਕੇ ਨੇ।
ਉਹ ਨਹੀਂ ਹੁੰਦਾ ਵਿਗੜਦਾ ਕੱਖ ਕੁੜੇ, ਜੇ ਹੋਵੇ ਬੰਦੇ ਨੂੰ ਮੱਤ ਕੁੜੇ। ਕਰ ਦਈਏ ਗਰਮ ਜਦ ਹੱਥ ਕੁੜੇ, ਫਿਰ ਚੁੱਪ ਜਾਂਦੇ ਸਭ ਵੱਟ ਕੁੜੇ।
ਉਹ ਤੂੰ ਦੱਸ ਦੇ ਕਿਹੜਾ ਬੰਦਾ ਜਿਹੜਾ ਅਸੀਂ ਲਪੇਟਿਆ ਨੀ, ਉਹੀ ਵਸੋਂ ਬਾਹਰ ਜ਼ਮੀਰ ਜਿਨ੍ਹਾਂ ਨੇ ਅੱਜ ਤੱਕ ਵੇਚਿਆ ਨੀ, ਉਹੀ ਵਸੋਂ ਬਾਹਰ ਜ਼ਮੀਰ ਜਿਨ੍ਹਾਂ ਨੇ ਅੱਜ ਤੱਕ ਵੇਚਿਆ ਨੀ।
ਲਪੇਟਿਆ ਨੀ, ਵੇਚਿਆ ਨੀ, ਵੇਚਿਆ ਨੀ।
ਮਰਦੇ ਦਮ ਤੱਕ ਛੱਡਦੇ ਨੀ, ਹੁਣ ਹੱਥ ਕੁਰਸੀ ਨੂੰ ਪੈ ਗਏ ਆ।
ਵੇ ਲੋਕੀ ਕਹਿੰਦੇ ਗੱਪੀ ਐ ਤੂੰ,
ਹਾਂ ਹੈਗੇ ਹਾਂ।
ਵੇ ਲੋਕੀ ਕਹਿੰਦੇ ਲਾਰੇ ਹੱਥਾ, ਵੇ ਰਿਸ਼ਵਤ ਖੋਰ ਵੀ ਐ, ਵੇ ਆਖੀ ਜਾਂਦਾ ਬੱਚਾ ਬੱਚਾ।
ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਜਿੱਤਣ ਤੋਂ ਬਾਅਦ ਕਦੇ ਤਰਲੇ ਨਾ ਸੁਣੇ ਨੀ, ਹੋਏ ਜਿੱਤਣ ਤੋਂ ਬਾਅਦ ਕਦੇ ਤਰਲੇ ਨਾ ਸੁਣੇ ਨੀ, ਰੌਲਾ ਪਾਉਣ ਜਿਹੜੇ ਸਾਨੂੰ ਇਹਨਾਂ ਨੇ ਹੀ ਚੁਣੇ ਨੀ, ਰੌਲਾ ਪਾਉਣ ਜਿਹੜੇ ਸਾਨੂੰ ਇਹਨਾਂ ਨੇ ਹੀ ਚੁਣੇ ਨੀ।
ਹੂੰ। ਹੋ ਅਗਲੀਆਂ ਵੋਟਾਂ ਬਾਰੇ ਪਹਿਲਾਂ ਘੜ ਕੇ ਰੱਖੀ ਵਿਉਂਤ ਕੁੜੇ, ਐ ਬੋਤਲ ਬੋਤਲ ਦੇ ਕੇ ਹੁੰਦਾ ਇਕੱਠ ਰੈਲੀ ਵਿੱਚ ਬਹੁਤ ਕੁੜੇ। ਹੋ ਬੋਤਲ ਬੋਤਲ ਦੇ ਕੇ ਹੁੰਦਾ ਇਕੱਠ ਰੈਲੀ ਵਿੱਚ ਬਹੁਤ ਕੁੜੇ।
ਪੰਜ ਪੰਜ ਸੌ ਵਿੱਚ ਬੱਲੀਏ ਵੋਟਾਂ ਮੈਂ ਹਰ ਵਾਰ ਖਰੀਦਾਂ ਨੀ, ਹੁਣ ਆ ਜਨਤਾ ਫਿਰੇ ਸਿਖਾਉਂਦੀ ਮੈਨੂੰ ਆਣ ਤਮੀਜ਼ਾਂ ਨੀ, ਹੁਣ ਆ ਜਨਤਾ ਫਿਰੇ ਸਿਖਾਉਂਦੀ ਮੈਨੂੰ ਆਣ ਤਮੀਜ਼ਾਂ।
ਖਰੀਦਾਂ ਨੀ, ਤਮੀਜ਼ਾਂ ਨੀ, ਤਮੀਜ਼ਾਂ ਨੀ।
ਕਰਨਾ ਹੋਇਆ ਗੌਰ ਜੇ ਕਰਿਓ, ਅਸੀਂ ਸੱਚੀ ਗੱਲ ਕਹਿ ਗਏ ਹਾਂ।
ਵੇ ਲੋਕੀ ਕਹਿੰਦੇ ਗੱਪੀ ਐ ਤੂੰ, ਵੇ ਲੋਕੀ ਕਹਿੰਦੇ ਲਾਰੇ ਹੱਥਾ, ਵੇ ਰਿਸ਼ਵਤ ਖੋਰ ਵੀ ਐ, ਵੇ ਆਖੀ ਜਾਂਦਾ ਬੱਚਾ ਬੱਚਾ।
ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਹਾਂ ਹੈਗੇ ਹਾਂ। ਹਾਂ ਹੈਗੇ ਹਾਂ।
ਧੰਨਵਾਦ ਜੀ।
ਧੰਨਵਾਦ, thank you.
ਤੇ ਇੱਕ ਗੱਲ, ਸਾਡਾ YouTube channel ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਦੇ ਉੱਪਰ ਲਿੰਕ ਦਿੱਤਾ ਹੈ। ਤੇ ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਚੰਗਾ ਲੱਗਿਆ ਤਾਂ। ਧੰਨਵਾਦ ਜੀ।